ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਆਮ ਲੋਕਾਂ ਵੱਲੋਂ ਸਰਕਾਰਾਂ ਨੂੰ ਘੇਰਿਆ ਜਾਂਦਾ ਹੈ ਬੇਰੁਜ਼ਗਾਰੀ ਨੂੰ ਲੈ ਕੇ। ਉੱਥੇ ਹੀ ਤੇ ਕਿਤੇ ਨਾ ਕਿਤੇ MP ਸਰਬਜੀਤ ਸਿੰਘ ਖਾਲਸਾ ਵੱਲੋਂ, ਉਹਨਾਂ ਦੀ ਪਤਨੀ ਵੱਲੋਂ ਬਿਆਨ ਦਿੱਤਾ ਗਿਆ ਹੈ, ਸਿੱਖ ਜਿਹੜੇ ਹੈਗੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰਨ, ਚਾਰ ਬੱਚੇ ਘੱਟੋ ਘੱਟ ਪੈਦਾ ਕਰਨ।
ਹੁਣ ਤਾਂ ਇਹ ਹੋ ਗਿਆ ਵੀ ਇੱਕ ਹੀ ਹੈ ਬੱਚਾ, ਵੀ ਘੱਟੋ ਘੱਟ ਚਾਰ ਬੱਚੇ ਚਾਹੀਦੇ ਆ।
MP ਸਾਹਿਬ ਕਹਿੰਦੇ ਆ ਉਹਨਾਂ ਨੂੰ ਤਾਂ ਤਨਖਾਹ ਵੀ ਆਂਦੀ ਹੈ, ਜਿਵੇਂ ਰਿਟਾਇਰ ਹੋ ਗਏ ਤਾਂ ਉਹਨਾਂ ਨੂੰ ਪੈਨਸ਼ਨ ਵੀ ਆਊਗੀ। ਅਸੀਂ ਤਾਂ ਦਿਹਾੜੀ ਦੱਪੇ ਵਾਲੇ ਆ, ਸਾਨੂੰ ਤਾਂ ਉਹੀ ਸ਼ਾਮ ਨੂੰ ਤਾਜ਼ਾ ਤਾਜ਼ਾ ਖੂਹ ਖੂਹ ਪੱਟਣਾ ਤੇ ਤਾਜ਼ਾ ਹੀ ਪਾਣੀ ਪੀਣਾ, ਸਾਡਾ ਤਾਂ ਉਹ ਹਿਸਾਬ ਆ।
ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਉਹਨਾਂ ਬੱਚਿਆਂ ਨੂੰ ਜੇ ਚਾਰ ਜੰਮੇ ਆ, ਜੇ ਤੁਹਾਡੇ ਕਹਿਣ ਤੇ ਜੇ ਲੋਕ ਜੰਮ ਲੈਂਦੇ ਚਾਰ ਚਾਰ ਬੱਚੇ, ਉਹਨਾਂ ਬੱਚਿਆਂ ਨੂੰ ਰੁਜ਼ਗਾਰ ਤੇ ਰੋਟੀ ਕੌਣ ਦੇਊਗਾ? ਤੁਹਾਡਾ ਬਾਪੂ ਦੇਊਗਾ?
ਘੱਟੋ ਘੱਟ ਚਾਰ ਬੱਚੇ ਚਾਹੀਦੇ।
ਕਿਸ ਤਰ੍ਹਾਂ ਲੱਗਦਾ ਕਿ ਫਿਰ ਉਹਦੇ ਨਾਲ ਫਿਰ ਕੀ ਲੱਗਦਾ ਵੀ ਤੁਹਾਡੇ ਜਿਹੜਾ ਹੈਗਾ ਕਾਫੀ ਜਿਹੜੀ ਹੈਗੀ ਆ ਗਰੋਥ ਵਧੂਗੀ?
ਗਰੋਥ ਹਾਂ।
MP ਸਾਹਿਬ ਜਿਸ ਹਿਸਾਬ ਨਾਲ ਕਹਿ ਰਹੇ ਆ, ਮਿਡਲ ਕਲਾਸ ਤਾਂ ਬਸ ਇੱਕ ਦੋ ਹੀ ਜੰਮ ਸਕਦਾ। ਬੱਚੇ ਜਿਵੇਂ ਜੰਮਣ ਦੇ ਕਹਿ ਰਹੇ ਆ ਤੇ ਬੱਚਿਆਂ ਦੀ ਫੇਵਰ ਵਾਸਤੇ ਸਰਕਾਰ ਦਵੇ ਕੁਛ, ਫਿਰ ਤਾਂ ਅਸੀਂ ਜੰਮ ਦਾਂਗੇ ਹੋਰ ਵੀ।
ਤੁਸੀਂ ਸਹਿਮਤ ਹੋ ਇਹਦੇ ਨਾਲ?
ਮੈਂ ਇਹਦੇ ਨਾਲ ਸਹਿਮਤ ਹੈ ਜੀ, ਜੋ ਤੁਹਾਨੂੰ ਕਹੀ ਹੈ ਗੱਲ ਵੀ ਚਾਰ ਬੱਚੇ ਚਾਹੀਦੇ ਸੀ।
ਪਹਿਲਾਂ ਤਾਂ ਤੁਹਾਡੇ ਨਾਲੋਂ ਵੀ ਜ਼ਿਆਦਾ ਗਰੀਬ ਸੀ, ਉਹਨਾਂ ਦੇ ਦਸ ਦਸ ਬਾਰਾਂ ਬਾਰਾਂ ਬੱਚੇ ਹੁੰਦੇ ਸੀਗੇ।
ਉਹ ਸਮਾਂ ਹੋਰ ਸੀ।
ਰੁਜ਼ਗਾਰ ਵੀ ਚਾਹੀਦਾ ਨਾ, ਕਹਿੰਦੇ ਬੱਚੇ ਜੰਮ ਕੇ ਸੜਕਾਂ ਤੇ ਥੋੜ੍ਹ ਫਿਰਦੇ ਆ, ਉਹਨਾਂ ਨੂੰ ਐਜੂਕੇਸ਼ਨ ਵੀ ਚਾਹੀਦੀ ਆ, ਰੁਜ਼ਗਾਰ ਵੀ ਚਾਹੀਦਾ, ਉਹਨਾਂ ਦਾ ਪਾਲਣ ਪੋਸ਼ਣ ਵੀ ਚਾਹੀਦਾ।
ਆਪ ਤੂੰ ਜੰਮਦਾ ਨਹੀਂ, ਤੇਰੇ ਵਰਗੇ ਹੋਰ ਪੰਜਾਹ ਤੁਰੇ ਫਿਰਦੇ ਆ।
ਸਾਰਾ ਕੁਝ ਘਰ ਦਾ ਹੀ ਹੁੰਦਾ ਸੀ, ਪਸ਼ੂ ਡੰਗਰ ਸਾਰੇ ਆਪਦੇ ਹੀ ਹੁੰਦੇ ਸੀ। ਕੋਈ ਸਬਜ਼ੀ ਦਾ ਨਹੀਂ ਸੀ, ਕੋਈ ਕੋਈ ਚੀਜ਼ ਮੁ- ਕੋਈ ਚੀਜ਼ ਚੀਜ਼ ਵੀ ਮੁੱਲ ਦੀ ਨਹੀਂ ਸੀ ਪਹਿਲਾਂ ਪਹਿਲਾਂ ਵਾਲੇ ਜ਼ਮਾਨੇ 'ਚ, ਤਾਂ ਉਹ ਜੰਮੀ ਤੁਰੀ ਜਾਂਦੇ ਸੀ।
ਕਦੇ ਕਹਿੰਦੇ ਪ੍ਰਵਾਸੀ ਭਜਾਓ, ਕਦੇ ਕਹਿੰਦੇ ਚਾਰ ਜ- ਬੱਚੇ ਜੰਮੋ। ਯਾਰ, ਮਜ਼ਾਕ ਬਣਾ ਕੇ ਰੱਖਦਾ ਹਿੰਦੁਸਤਾਨ ਨੂੰ ਇਹਨਾਂ ਨੇ।
ਪੰਜਾਬ ਦੇ ਲਈ ਗੰਭੀਰ ਵਿਸ਼ਾ ਖੜਾ ਹੋ ਚੁੱਕਿਆ ਹੈ। ਜੋ ਗਰੀਬ ਵਰਗ, ਮਜ਼੍ਹਬੀ ਸਿੱਖ ਵਰਗ, ਦੂਸਰਾ ਵਰਗ, ਉਹ ਕ੍ਰਿਸਚਨ ਧਰਮ ਜਿਹੜਾ ਹੈ ਅਪਣਾ ਰਿਹਾ ਹੈ। ਚਾਰ ਬੱਚਿਆਂ ਦੇ ਅਸੀਂ ਪਾਲਣ ਪੋਸ਼ਣ ਨਹੀਂ ਕਰ ਸਕਦੇ।
ਸਾਡਾ ਦੇਸ਼ ਵਰਲਡ ਨੂੰ ਕ੍ਰਾਸ ਕਰ ਗਿਆ ਜਨਸੰਖਿਆ ਦੇ ਵਿੱਚ। ਮੈਂ ਤਾਂ ਸਰਕਾਰ, ਕੇਂਦਰ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜਨਸੰਖਿਆ ਨਿਯੰਤਰਣ ਬਿੱਲ ਲੈ ਕੇ ਆਓ ਤਾਂ ਕਿ ਹਿੰਦੁਸਤਾਨ ਦੀ ਆਬਾਦੀ ਨੂੰ ਘਟਾਇਆ ਜਾ ਸਕੇ।
ਜਿਹੜੇ ਪਿੰਡਾਂ ਦੇ ਪਿੰਡ ਈਸਾਈ ਬਣ ਚੁੱਕੇ ਹੈ ਔਰ ਇਸ ਵੱਲ ਹੁਣ ਇਹ ਜਿਹੜੀ ਮ- ਮ- ਮਾਲਵੇ ਵੱਲ ਵੀ ਜਿਹੜਾ ਵੱਧਦਾ ਜਾ ਰਿਹਾ ਹੈ ਔਰ ਮੇਰੇ ਖਿਆਲ ਸ਼ਾਇਦ ਕੋਈ ਐਸਾ ਪਿੰਡ ਨਹੀਂ ਜਿੱਥੇ ਕੋਈ ਚਰਚ ਜਿਹੜੀ ਹੈ ਉਹ ਨਹੀਂ ਬਣੀ।
ਉਹ ਬੱਚੇ ਜਦ।